NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਅਕਸਰ ਹੀ ਲੋਕਾਂ ਦੀ ਇੱਕ ਕੰਪਲੇਂਟ ਰਹਿੰਦੀ ਹੈ ਕਿ ਸਾਡੇ ਫੋਨ ਜਾਂ ਚੋਰੀ ਹੁੰਦੇ ਨੇ ਜਾਂ ਗੁੰਮ ਜਾਂਦੇ ਨੇ, ਤਾਂ ਪੁਲਿਸ ਉਹਨਾਂ ਨੂੰ ਲੱਭ ਕੇ ਨਹੀਂ ਦਿੰਦੀ। ਕੰਪਲੇਂਟਸ ਜਿਹੜੀਆਂ ਉਹ ਜਿਉਂ ਦੀਆਂ ਤਿਉਂ ਹੀ ਰਹਿੰਦੀਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਦਿਹਾਤੀ ਪੁਲਿਸ ਲਾਈਨ ਦਬੁਰਜੀ ਦੇ ਵਿੱਚ ਮੌਜੂਦ ਹਾਂ। ਇੱਕ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਉਹ ਇੱਥੇ ਰੱਖਿਆ ਗਿਆ, ਕਿਉਂਕਿ 300 ਗੁੰਮ ਹੋਏ ਜਿਹੜੇ ਮੋਬਾਈਲ ਨੇ ਪੁਲਿਸ ਦੇ ਵੱਲੋਂ ਲੱਭ ਕੇ ਅਸਲ ਮਾਲਕਾਂ ਦੇ ਅੱਜ ਹਵਾਲੇ ਕੀਤੇ ਜਾ ਰਹੇ ਨੇ। ਐਸਐਸਪੀ ਸਾਹਿਬ ਇੱਥੇ ਪਹੁੰਚੇ ਹੋਏ ਨੇ, ਐਸਪੀਡੀ ਸਾਹਿਬ ਪਹੁੰਚੇ ਹੋਏ ਨੇ, ਸਾਈਬਰ ਸੈੱਲ ਦੀ ਪੂਰੀ ਦੀ ਪੂਰੀ ਟੀਮ ਪਹੁੰਚੀ ਹੋਈ ਆ। ਤਾਂ ਇੱਕ ਵੱਖਰਾ ਫੰਕਸ਼ਨ ਆਰਗੇਨਾਈਜ਼ ਕੀਤਾ, ਤੁਸੀਂ ਦੇਖ ਸਕਦੇ ਹੋ 300 ਤੋਂ ਵੱਧ ਜਿਹੜੇ ਗੁੰਮ ਹੋਏ ਮੋਬਾਈਲ ਨੇ ਉਹ ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਕੀਮਤੀ ਫੋਨ ਵੀ ਨੇ ਜਿਹੜੇ ਇਸ ਵੇਲੇ ਲੋਕਾਂ ਨੂੰ ਹੈਂਡਓਵਰ ਕੀਤੇ ਜਾ ਰਹੇ ਨੇ। ਐਸਐਸਪੀ ਸੁਹੇਲ ਕਾਸਿਮ ਮੀਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ 300 ਫੋਨ ਆ, ਤਾਂ ਉਹਨਾਂ ਦੇ ਮਾਲਕ ਵੀ ਇੱਥੇ ਪਹੁੰਚੇ ਹੋਏ ਨੇ। ਇੱਕ ਵੱਡਾ ਇਕੱਠ ਇੱਥੇ ਹੋਇਆ, ਲੋਕਾਂ ਦੇ ਵਿੱਚ ਇੱਕ ਖੁਸ਼ੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਲੋਕਾਂ ਦੇ ਨਾਲ ਜਿਹੜੀ ਉਹ ਗੱਲਬਾਤ ਵੀ ਜ਼ਰੂਰ ਕਰਾਂਗੇ। ਐਸਐਸਪੀ ਦਿਹਾਤੀ ਸਾਡੇ ਨਾਲ ਨੇ ਇਸ ਵੇਲੇ। ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਪਿਛਲੇ ਦਿਨਾਂ ਤੋਂ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਅਸਲ 300 ਫੋਨ ਲੋਕਾਂ ਨੂੰ ਹੈਂਡਓਵਰ ਕੀਤੇ ਜਾ ਰਹੇ ਨੇ, ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾਂਦੇ ਨੇ। ਪਹਿਲਾਂ ਤਾਂ ਇਸ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਮਹੀਨੇ ਦੇ ਵਿੱਚ ਸਾਡੀ ਜਿਹੜੀ ਟੀਮ ਹੈ, ਉਹਨਾਂ ਨੇ ਬੜੀ ਮਿਹਨਤ ਕਰਕੇ ਕਰੀਬਨ 300 ਮੋਬਾਈਲ, ਜਿਹਦੀ ਮਾਰਕੀਟ ਵੈਲਿਊ ਕਰੀਬਨ 60 ਲੱਖ ਰੁਪਏ ਹੈ, ਉਹ ਲੱਭ ਕੇ ਦਿੱਤੇ। ਤਾਂ ਉਸ ਤੋਂ ਜ਼ਿਆਦਾ ਮੈਨੂੰ ਸੈਟਿਸਫੈਕਸ਼ਨ ਇਸ ਗੱਲ ਦੀ ਹੈ, ਜਦੋਂ ਅਸੀਂ ਅੱਜ ਲੋਕਾਂ ਨੂੰ ਇਹ ਵੰਡ ਰਹੇ ਨੇ ਤਾਂ ਲੋਕਾਂ ਦੇ ਵਿੱਚ ਜਿਹੜੀ ਸੈਟਿਸਫੈਕਸ਼ਨ ਹੈ, ਜਿਹੜੀ ਹੈਪੀਨੈਸ ਹੈਗੀ, ਜਿਹੜੀ ਖੁਸ਼ੀ ਹੈਗੀ, ਤਾਂ ਉਹਨੂੰ ਵੇਖ ਕੇ ਸਾਨੂੰ ਹੋਰ ਫਰਦਰ ਮੋਟੀਵੇਸ਼ਨ ਮਿਲਿਆ ਹੈਗਾ, ਇੰਸਪੀਰੇਸ਼ਨ ਮਿਲਿਆ ਹੈਗਾ। ਤਾਂ ਅਸੀਂ ਇਸ ਕਾਰਜ ਨੂੰ ਅੱਗੇ ਵੀ ਕਰਦੇ ਰਹਾਂਗੇ।
ਸਰ, ਅਕਸਰ ਹੀ ਜਦੋਂ ਕਿਸੇ ਦਾ ਫੋਨ ਗੁੰਮ ਜਾਂ ਚੋਰੀ ਹੋ ਜਾਂਦਾ ਤਾਂ ਜ਼ਿਆਦਾਤਰ ਲੋਕ ਕੰਪਲੇਂਟ ਲਿਖਾਉਣ ਤੋਂ ਡਰਦੇ ਨੇ, ਕਿਉਂਕਿ ਉਹਨਾਂ ਨੂੰ ਡਰ ਇਹ ਹੁੰਦਾ ਕਿ ਸਾਡਾ ਫੋਨ ਕਿਸੇ ਗਲਤ ਹੱਥ ਦੇ ਵਿੱਚ ਯੂਜ਼ ਨਾ ਹੋ ਗਿਆ ਹੋਵੇ। ਕੁਝ ਲੋਕਾਂ ਉਹਨਾਂ ਨੂੰ ਕਹਿਣਾ ਚਾਹੋਗੇ ਜੋ ਕੰਪਲੇਂਟ ਤੋਂ ਭੱਜਦੇ ਨੇ?
ਨਹੀਂ, ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਜੀ ਸਦਕੇ ਤੁਸੀਂ ਆ ਜਾਓ, ਤੁਹਾਡੀ ਕੰਪਲੇਂਟ ਵੀ ਲਿਖੀ ਜਾਊਗੀ ਐਂਡ ਸਿਰਫ ਕੰਪਲੇਂਟ ਨਹੀਂ ਲਿਖੀ ਜਾਊਗੀ, ਅਸੀਂ ਉਪਰਾਲੇ ਕਰਕੇ ਇਹਨੂੰ ਲੱਭ ਕੇ ਤੁਹਾਨੂੰ ਅਸੀਂ ਇਹੋ ਜਿਹਾ ਫੰਕਸ਼ਨ ਕਰਕੇ ਤੁਹਾਨੂੰ ਵੀ ਵਾਪਸ ਅਸੀਂ ਕਰਾਂਗੇ ਮੋਬਾਈਲ ਫੋਨ।
ਸਰ, ਇਹ ਤਾਂ ਫੋਨ ਉਹ ਸੀ ਜਿਨ੍ਹਾਂ ਦੀ ਕੋਈ ਡਿਟੇਲ ਕੋਲ ਹੈਗੀ ਸੀ ਜਾਂ EMI number ਉਹਨਾਂ ਦੇ ਕੋਲ ਸੀ, ਤਾਂ ਉਹ ਟਰੇਸ ਹੋ ਗਏ।
ਕੁਝ ਫੋਨਸ ਨੇ ਜਾਂ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਚੋਰੀ ਦਾ ਸਮਾਨ ਇੱਕ ਦੁਕਾਨ ਦੇ ਉੱਪਰ ਵੇਚਦੇ ਨੇ, ਫਿਰ ਉਹਨਾਂ ਦੇ ਕੁਝ ਪਾਰਟਸ ਚੇਂਜ ਕਰ ਦਿੱਤੇ ਜਾਂਦੇ ਨੇ। ਕੁਝ ਉਹਨਾਂ ਲੋਕਾਂ ਤੇ ਵੀ ਸ਼ਿਕੰਜਾ ਕੱਸਿਆ ਜਾਊ ਹੁਣ?
ਨਹੀਂ, ਬਿਲਕੁਲ, ਜੇ ਸਾਨੂੰ ਕਿਤੇ ਮੈਲਾਫਾਈਡ ਇੰਟੈਂਸ਼ਨ, ਕੋਈ ਕ੍ਰਿਮੀਨਲ ਐਕਟੀਵਿਟੀ ਨਜ਼ਰ ਆਉਂਦੀ ਹੈ, ਤਾਂ ਉੱਥੇ ਤਾਂ ਕਾਨੂੰਨ ਬੜਾ ਸਖਤ ਹੈ। ਉੱਥੇ ਤਾਂ ਸਾਡੀ ਕਾਰਵਾਈ ਹੀ ਵੱਖਰੀ ਹੈ। ਤਾਂ ਉੱਥੇ ਤਾਂ ਬਕਾਇਦਾ ਪਰਚਾ ਹੋ ਜਾਂਦਾ ਹੈ ਐਂਡ ਜਿਹੜੇ ਬੰਦੇ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲੇ ਭੇਜ ਦਿੱਤਾ ਜਾਊਗਾ।
ਸਰ, ਇੱਕ ਸੰਦੇਸ਼ ਵੀ ਤੁਹਾਡੇ ਕੋਲੋਂ ਦਵਾਉਣਾ ਚਾਹਾਂਗੇ। ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਛੋਟੇ ਛੋਟੇ ਨੌਜਵਾਨ ਅਸਲਾ ਚੱਕੀ ਫਿਰਦੇ ਨੇ, ਗਲਤ ਰਾਹ ਤੇ ਚੱਲਦੇ ਨੇ ਜਾਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ, ਕੁਝ ਉਹਨਾਂ ਨੂੰ ਕਹਿਣਾ ਚਾਹੋਗੇ?
ਨਹੀਂ, ਦੇਖੋ, ਇਹਦੇ ਦੋ ਪੁਆਇੰਟਸ ਹੈਗੇ ਨੇ। ਇੱਕ ਤਾਂ ਜਿਹੜਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੈ, ਕਿਸੇ ਨੂੰ ਲੱਗਦਾ ਕਿ ਬੜਾ ਕੂਲ ਹੈ ਜਾਂ ਇਹਦੇ ਨਾਲ ਅਸੀਂ ਜਿਹੜਾ ਗਲਤ ਜਿਹੜੇ ਹਰਕਤਾਂ ਹੈ ਉਹਨਾਂ ਨੂੰ ਅੰਜਾਮ ਦੇਵਾਂਗੇ, ਤਾਂ ਉਹਦੇ ਲਈ ਕਾਨੂੰਨ ਬੜਾ ਸਖਤ ਹੈ। ਤਾਂ ਉਹਦੇ ਵਿੱਚ ਮਾਫੀ ਦੀ ਕੋਈ ਗੁੰਜਾਇਸ਼ ਨਹੀਂ ਹੈ। ਤਾਂ ਇਹੋ ਜਿਹੇ ਬੰਦੇ ਮੈਂ ਦੇਖੇ ਹੈ ਕਿ ਫਿਰ ਸੜਦੇ ਹੋਏ ਜੇਲ੍ਹਾਂ ਦੇ ਵਿੱਚ। ਤਾਂ ਨਾਲੇ ਜੇ ਕਿਸੇ ਨੂੰ ਕਿਸੇ ਹੈਲਪ ਦੀ ਜ਼ਰੂਰਤ ਹੈ, ਕਾਉਂਸਲਿੰਗ ਦੀ ਜ਼ਰੂਰਤ ਹੈ, ਤਾਂ ਉਹ ਕਰਨੀ ਚਾਹੀਦੀ, ਡਿਸਕਸ਼ਨ ਕਰਨਾ ਚਾਹੀਦਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਰਾਬਤਾ ਨਹੀਂ ਰੱਖਣਾ ਚਾਹੀਦਾ। ਨਹੀਂ ਤਾਂ ਇਹਦੇ ਨਾਲ ਤਾਂ ਜਿਹੜਾ ਬੰਦਾ ਆਪ ਹੁੰਦਾ ਉਹਦੀ ਜ਼ਿੰਦਗੀ ਬਰਬਾਦ ਤਾਂ ਹੁੰਦੀ ਹੀ ਹੈ, ਤਾਂ ਪੂਰਾ ਫੈਮਿਲੀ ਉਹਨਾਂ ਦਾ ਵੀ ਫਿਰ ਜੀਣਾ ਦੁਸ਼ਵਾਰ ਹੋ ਜਾਂਦਾ ਹੈ। ਤਾਂ ਕੋਈ ਜਿਹੜਾ ਬੰਦਾ ਉਹਨੂੰ ਕੁਛ ਕਮਾ ਕੇ ਦੇ ਸਕਦਾ ਹੈ, ਉਹਨਾਂ ਦੀ ਜ਼ਿੰਦਗੀ ਸਵਾਰ ਸਕਦਾ, ਉਹੀ ਇਹੋ ਜਿਹੇ ਕੰਮਾਂ ਦੇ ਵਿੱਚ ਪੈ ਗਿਆ ਤਾਂ ਫੈਮਿਲੀ ਪੂਰੀ ਫਿਰ ਇਫੈਕਟ ਹੋ ਜਾਂਦੀ ਹੈ। ਤਾਂ ਇਹ ਮੇਰੀ ਰਿਕੁਐਸਟ ਹੈ ਕਿ ਇਹ ਨਾ ਕੀਤਾ ਜਾਵੇ।
ਸਰ, ਜਿਸ ਤਰ੍ਹਾਂ ਅਫਸਰਾਂ ਦੇ ਧਿਆਨ 'ਚ ਜਿਹੜੀ ਚੀਜ਼ ਹੁੰਦੀ ਆ, ਤਾਂ ਛੋਟੇ ਅਫਸਰਾਂ ਵੱਲੋਂ ਕਈ ਵਾਰ ਉਹਨਾਂ ਦੇ ਉੱਪਰ ਧਿਆਨ ਨਹੀਂ ਦਿੱਤਾ, ਲੋਕਾਂ ਨੂੰ ਵਾਕਈ ਖੱਜਲ ਖੁਆਰ ਵੀ ਕੀਤਾ ਜਾਂਦਾ, ਕਿਉਂਕਿ ਇਹ ਸਵਾਲ ਤੁਹਾਡੇ ਨਾਲ ਪਹਿਲਾਂ ਵੀ ਹੋ ਚੁੱਕਿਆ ਹੈ। ਅਕਸਰ ਚੀਜ਼ਾਂ ਗਿਣਨ ਸੁਣਨ 'ਚ ਵੀ ਆਉਂਦੀਆਂ ਨੇ, ਅਸੀਂ ਇਸ ਚੀਜ਼ ਤੋਂ ਵਰਕ ਵੀ ਕਰ ਚੁੱਕੇ ਹਾਂ। ਉਹਨਾਂ ਲੋਕਾਂ ਤੇ ਕਦੋਂ ਸ਼ਿਕੰਜਾ ਕੱਸਿਆ ਜਾਊਗਾ ਜੋ ਆਪਣੇ ਹੀ ਮੁਲਾਜ਼ਮ ਆਮ ਜਨਤਾ ਨੂੰ ਉਹਨਾਂ ਦੇ ਸਰਵਰ ਹੋ ਕੇ ਵੀ, ਉਹਨਾਂ ਦੀ ਸਹਾਇਤਾ ਦੇ ਨਾਲ ਹੋ ਕੇ ਵੀ, ਫਿਰ ਵੀ ਉਹਨਾਂ ਨੂੰ ਖੱਜਲ ਖੁਆਰ ਕਰਦੇ ਨੇ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਜਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਿਦਾਇਤਾਂ ਬੜੀ ਕਲੀਅਰ ਹੈ ਕਿ ਜਿਹੜਾ ਅਸੀਂ ਪੁਲਿਸਿੰਗ ਦਾ ਮਾਡਲ ਦੇਣਾ ਹੈ ਲੋਕਾਂ ਨੂੰ, ਤਾਂ ਪੁਲਿਸਿੰਗ is for people. ਤਾਂ ਅਸੀਂ ਇਸੀ ਪ੍ਰਿੰਸੀਪਲ ਤੇ ਕੰਮ ਕਰ ਰਹੇ ਨੇ। ਤਾਂ ਜੇ ਮੰਨ ਲਓ ਕਿਸੇ ਲੈਵਲ ਤੇ ਲੋਕਾਂ ਨੂੰ ਕੋਈ ਦੁਸ਼ਵਾਰੀ ਆ ਜਾਂਦੀ ਹੈ, ਮੈਂ ਤਾਂ ਕਹਿੰਦਾ ਕਿ ਜ਼ਰੂਰ ਮੇਰੇ ਜੀ ਸਦਕੇ ਮੇਰੇ ਦਫ਼ਤਰ ਆ ਕੇ ਤੁਸੀਂ ਦੱਸ ਦਿਓ, ਜਾਂ we have a hierarchy of officers concerned, SHO, DSP, SP ਸਾਹਿਬਾਨ ਹੈਗੇ ਨੇ। ਬਟ ਅਸੀਂ ਲੋਕਾਂ ਦੀ ਸੇਵਾ ਲਈ ਇੱਥੇ ਬੈਠੇ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਮੁਸ਼ਕਿਲ ਆ ਜਾਂਦੀ ਹੈ ਤਾਂ ਜ਼ਰੂਰ ਅਲੱਗ-ਅਲੱਗ ਜਿਹੜੇ ਦਰਜਾ ਬਦਰਜਾ ਅਫਸਰ ਸਾਹਿਬਾਨ ਹੈ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ, ਜਾਂ ਤਾਂ ਮਤਲਬ ਤੁਸੀਂ ਜ਼ਰੂਰ ਮੇਰੇ ਦਫ਼ਤਰ ਵੀ ਆ ਸਕਦੇ ਹੋ, ਮੇਰੇ ਨਾਲ ਡਾਇਰੈਕਟਲੀ ਗੱਲਬਾਤ ਹੋ ਸਕਦੀ ਹੈ। ਤਾਂ ਆਪਾਂ ਜ਼ਰੂਰ ਜਿਹੜੀ ਵੀ ਮੁਸ਼ਕਿਲ ਹੋਗੀ, ਕੋਈ ਪ੍ਰੋਬਲਮ ਹੋਗੀ, ਉਹਦਾ ਨਿਪਟਾਰਾ ਕਰਾਂਗੇ।
Thank you sir. ਅਸੀਂ ਤੁਹਾਨੂੰ ਇੱਕ ਵਾਰੀ ਫਿਰ ਨਿਗਾਹ ਮਰਾ ਦਈਏ ਕਿ ਅੱਜ 300 ਮੋਬਾਈਲ ਫੋਨ ਨੇ ਜਿਹੜੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਬਹੁਤ ਬਹੁਤ ਮਹਿੰਗੇ ਫੋਨ ਨੇ, ਬਹੁਤ ਸਮਾਂ ਹੋ ਗਿਆ ਗਵਾਚਿਆਂ ਨੂੰ, ਲੇਕਿਨ ਪੁਲਿਸ ਦੀ ਇੱਕ ਮਿਹਨਤ ਦੇ ਨਾਲ ਜਿਹੜੇ ਉਹ ਫੋਨ ਨੇ ਲੱਭ ਕੇ ਜਿਹੜਾ ਮਾਲਕਾਂ ਦੇ ਹਵਾਲੇ ਕੀਤੇ, ਤਾਂ ਉਹਨਾਂ ਦੇ ਚਿਹਰਿਆਂ ਦੇ ਉੱਪਰ ਜਿਹੜੀ ਅਜੀਬ ਖੁਸ਼ੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਅਸੀਂ ਉਹਨਾਂ ਲੋਕਾਂ ਦੇ ਨਾਲ ਗੱਲ ਵੀ ਕਰਾਂਗੇ ਜਿਨ੍ਹਾਂ ਨੂੰ ਮੋਬਾਈਲ ਮਿਲ ਚੁੱਕੇ ਨੇ। ਤਾਂ ਸਾਡੇ ਨਾਲ ਇਸ ਵੇਲੇ ਇੱਕ ਮੋਬਾਈਲ ਮਾਲਕ ਨੇ ਜਿਨ੍ਹਾਂ ਨੂੰ ਅੱਜ ਉਹਨਾਂ ਦਾ ਫੋਨ ਪੁਲਿਸ ਦੇ ਵੱਲੋਂ ਲੱਭ ਕੇ ਦਿੱਤਾ ਗਿਆ।
150 ਤੱਕ ਜਿਨ੍ਹਾਂ ਜਿਨ੍ਹਾਂ ਨੂੰ ਫੋਨ ਨਹੀਂ ਮਿਲਿਆ, ਪਲੀਜ਼ ਅੱਗੇ ਆ ਜਾਓ।
ਤੁਹਾਡਾ ਕਿਹੜਾ ਫੋਨ ਸੀ ਔਰ ਤੁਸੀਂ ਕਿਸ ਜਗ੍ਹਾ ਤੋਂ ਹੋ?
ਅੱਜ ਅਟਾਰੀ ਤੋਂ ਜੀ, ਨੇਸ਼ਟਾ ਪਿੰਡ ਹੈ, ਪ੍ਰਗਟ ਸਿੰਘ, ਆਈਫੋਨ ਸੀ। ਅਤੇ ਬਾਕੀ ਅੰਮ੍ਰਿਤਸਰ ਦਿਹਾਤੀ ਪੁਲਿਸ ਦਾ ਅਤੇ SSP ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਨੇ ਅਸੀਂ 24/12 ਨੂੰ ਕੰਪਲੇਂਟ ਪਾਈ ਸੀ ਅਤੇ 3/1/26 ਨੂੰ ਜਿਹੜਾ 10 ਦਿਨ ਦੇ ਬਾਅਦ ਸਾਨੂੰ ਫੋਨ ਚੱਲੇਗਾ ਕਿ ਤੁਹਾਡਾ ਫੋਨ ਸਾਡੇ ਕੋਲ ਆ ਅਤੇ ਤੁਸੀਂ ਆਣ ਕੇ ਆਪਣਾ ਫੋਨ ਕਰ ਸਕਦੇ।
151 ਤੋਂ 180 ਤੱਕ ਆ ਜਾਓ ਜੀ।
7 ਤਰੀਕ ਨੂੰ ਇੱਥੇ ਆਓ ਅਤੇ ਫੋਨ ਲਓ।
151 ਤੋਂ 180 ਤੱਕ ਲਾਈਨ ਵਾਈਜ਼।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ SSP ਸਾਹਿਬ ਦਾ, ਪੂਰੀ ਟੀਮ ਦਾ ਜੀ, ਸਮੁੱਚੇ ਦਿਹਾਤੀ ਪੁਲਿਸ ਦਾ, ਕਿ ਜਿਨ੍ਹਾਂ ਨੇ 10 ਦਿਨ ਦੇ ਵਿੱਚ ਸਾਨੂੰ 55,000 ਦਾ ਫੋਨ ਸਾਡਾ ਜਿਹੜਾ ਕਿ ਲੱਭ ਕੇ ਸਾਨੂੰ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਜੀ।
ਦੇਖੋ, ਤੁਸੀਂ ਫੋਨ ਗਵਾਚਾ ਸੀ, ਤੁਸੀਂ ਪੁਲਿਸ ਦੇ ਕੋਲ ਪਹੁੰਚ ਕੀਤੀ ਆ, ਉੱਥੇ ਕੰਪਲੇਂਟ ਲਿਖਾਈ ਆ। ਕਈ ਵਾਰ ਬਹੁਤ ਸਾਰੇ ਲੋਕ ਆ ਇਸ ਚੀਜ਼ ਤੋਂ ਡਰਦੇ ਆ, ਕੰਪਲੇਂਟ ਲਿਖਾਉਣ ਵੀ ਨਹੀਂ ਜਾਂਦੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਜੀ, ਜਾਓ, ਜਦੋਂ ਗੁੰਮ ਹੁੰਦਾ ਆਪਾਂ ਜਾਓ ਪੁਲਿਸ ਸਟੇਸ਼ਨ ਜਾਓ, ਉੱਥੇ ਜਾ ਕੇ ਕੰਪਲੇਂਟ ਆਪਣੀ ਲਿਖਾਓ। ਅਸੀਂ ਤਾਂ ਚਲੋ ਮੋਬਾਇਲ, ਅੱਜ ਕੱਲ੍ਹ ਤਾਂ ਮੋਬਾਇਲ 'ਤੇ ਵੀ ਚੱਲਦਾ, ਮੋਬਾਇਲ 'ਤੇ ਬੇਟੇ ਨੇ ਪਾਈ ਸੀ, ਅਸੀਂ ਥਾਣੇ ਵੀ ਨਹੀਂ ਗਏ, ਮੋਬਾਇਲ 'ਤੇ ਹੀ ਪਾਈ ਹੈ ਜਿਹੜੀ ਆ ਸੰਚਾਰ ਸਾਥੀ 'ਤੇ, ਅਤੇ 10 ਦਿਨ ਦੇ ਵਿੱਚ ਸਾਨੂੰ ਫੋਨ ਮਿਲ ਗਿਆ। ਅਤੇ ਬਾਕੀ ਚਲੋ ਜੇ ਕੋਈ ਮੋਬਾਇਲ 'ਤੇ ਨਹੀਂ ਜਾਣਕਾਰ ਹੈਗਾ ਤਾਂ ਉਹ ਆਪਣੇ ਲਾਗੇ ਥਾਣੇ ਜਾਓ, ਸੇਵਾ ਕੇਂਦਰ ਜਾਓ, ਬੇਝਿਜਕ ਹੋ ਕੇ ਜਾਓ। ਵੇਖੋ ਕਿੱਡੇ ਮਾਣ ਸਤਿਕਾਰ ਨਾਲ SSP ਸਾਹਿਬ ਨੇ ਸਾਨੂੰ ਫੋਨ ਦਿੱਤੇ ਆ। ਬਹੁਤ ਬਹੁਤ ਧੰਨਵਾਦ ਕਰਦੇ। ਸਾਨੂੰ ਇੰਨੀ ਫੋਨ ਲੈਣ ਦੀ ਖੁਸ਼ੀ ਨਹੀਂ ਜਿੰਨੀ ਅੱਜ ਪੁਲਿਸ ਦੇ ਵੰਡਣ 'ਤੇ ਖੁਸ਼ੀ ਹੁੰਦੀ ਆ, ਕਿ ਜਿੰਨੇ ਮਾਣ ਸਤਿਕਾਰ ਨਾਲ ਸਾਨੂੰ ਇਹਨਾਂ ਫੋਨ ਦਿੱਤੇ ਆ। ਕਿਉਂਕਿ ਇਹ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ ਕਿ ਫੋਨ ਸਾਡੇ ਗਵਾਚਣ 'ਤੇ SSP ਸਾਹਿਬ ਸਾਨੂੰ ਦੇ ਦਿੰਦੇ। ਅੱਜ 60 ਲੱਖ ਦੇ ਫੋਨ ਉਹਨਾਂ ਰਿਕਵਰ ਕਰਕੇ ਸਾਨੂੰ ਦਿੱਤੇ ਆ, ਪਬਲਿਕ ਨੂੰ ਦਿੱਤੇ ਆ।
180 ਤੱਕ ਪਲੀਜ਼, 180 ਤੱਕ ਲਾਈਨ ਵਾਈਜ਼ ਇੱਧਰ ਨੂੰ।
ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅੱਜ ਬੜੀ ਖੁਸ਼ੀ ਦੀ ਗੱਲ ਹੈ ਸਾਨੂੰ ਇਹ। ਸਾਨੂੰ ਸਭ ਤੋਂ ਖੁਸ਼ੀ ਇਹ ਹੈ ਕਿ ਪੰਜਾਬ ਪੁਲਿਸ ਦੇ ਜਿਨ੍ਹਾਂ ਨੇ ਸਾਨੂੰ ਕਿੱਡੇ ਮਾਣ ਸਤਿਕਾਰ ਨਾਲ ਦਿੱਤੇ ਆ, ਇੰਨੀ ਸਾਨੂੰ ਫੋਨ ਲੈਣ 'ਤੇ ਖੁਸ਼ੀ ਨਹੀਂ ਸੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਅਕਸਰ ਲੋਕਾਂ ਦੀ ਜਿਹੜੀ ਹੈ ਸ਼ਿਕਾਇਤ ਰਹਿੰਦੀ ਹੈ ਪੁਲਿਸ ਦੇ ਖਿਲਾਫ ਕਿ ਪੁਲਿਸ ਕੰਮ ਨਹੀਂ ਕਰਦੀ, ਕੰਪਲੇਂਟਾਂ ਜਿਉਂ ਦੀਆਂ ਤਿਉਂ ਰਹਿੰਦੀਆਂ ਨੇ। ਤਾਂ ਅੱਜ ਲੋਕਾਂ ਦੇ ਮੂੰਹੋਂ ਤਾਰੀਫ ਸੁਣ ਕੇ ਪੁਲਿਸ ਵੀ ਬਹੁਤ ਖੁਸ਼ ਹੋਊਗੀ ਔਰ ਕੰਮ ਵੀ ਬਹੁਤ ਵਧੀਆ। 300 ਫੋਨ ਲਗਭਗ 60 ਲੱਖ ਤੋਂ ਵੱਧ ਦੀ ਕੀਮਤ ਦੇ ਫੋਨ ਨੇ, ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾ ਰਹੇ ਨੇ। ਤਾਂ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ।
ਬੜੇ ਖੁਸ਼ ਆ ਜੀ।
ਤੁਹਾਡਾ ਵੀ ਫੋਨ ਸੀਗਾ?
ਮੇਰਾ ਗਵਾਚਾ ਯਾਰ, 6 ਮਹੀਨੇ ਹੋ ਗਏ ਜੀ।
ਕਿਹੜਾ ਫੋਨ ਸੀ ਤੁਹਾਡਾ?
ਮੇਰਾ ਪਤਾ ਨਹੀਂ ਉਹਦਾ ਨਾਂ ਕੀ ਵੀ, ਸੈਮਸੰਗ, 12,000 ਦਾ ਇਹ।
ਅੱਛਾ ਜੀ।
ਆਹੋ, ਤੇ ਬੜੀ ਮਿਹਰਬਾਨੀ ਪੁਲਿਸ ਵਾਲਿਆਂ ਦੀ। ਮੈਂ ਪੁਲਿਸ ਨੌਕਰੀ ਰਿਟਾਇਰ ਹੋਇਆ।
ਜੀ ਜੀ,
ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਇਹ ਤੋਂ ਵੱਡਾ ਕੰਮ ਹੋ ਸਕਦਾ ਜੀ।
ਠੀਕ ਹੈ ਜੀ। ਹੁਣ ਫੋਨ ਤੁਹਾਨੂੰ ਮਿਲ ਚੁੱਕਿਆ।
ਹਾਂਜੀ ਹਾਂਜੀ।
ਦੇਖੋ, ਛੋਟੀ ਜਿੰਨੀ ਵੀ ਕੋਈ ਚੀਜ਼ ਗਵਾਚ ਜਾਵੇ ਤੇ ਬੰਦਾ ਪਤਾ ਨਹੀਂ ਕਿੰਨੀ ਵਾਰ ਲੱਭਣ।
ਮੈਨੂੰ 2 ਮਹੀਨੇ ਨੀਂਦ ਨਹੀਂ ਆਈ।
ਜੀ।
ਮੈਂ ਹਾਰ ਕੇ ਨਵਾਂ ਫੋਨ ਲਿਆ ਮੁੜ ਕੇ, ਟੈਨਸ਼ਨ ਬਹੁਤ ਜ਼ਿਆਦਾ ਸੀ। ਮੈਂ ਥਾਣੇ ਰਿਪੋਰਟ ਲਿਖਾਈ, ਮੁੜ ਕੇ ਸਾਂਝ ਕੇਂਦਰ ਗਿਆ, ਭੱਜਾ ਫਿਰਦਾ ਰਿਹਾ ਮੈਂ।
ਤੇ ਮੁੜ ਕੇ ਹੁਣ ਮਿਲ ਗਿਆ।
ਦੇਖੋ ਜੀ, ਉਹ ਫੋਨ ਅਨਬਲੌਕ ਕਰਨ ਲਈ ਤੁਹਾਨੂੰ ਨਾ WhatsApp group 'ਤੇ ਮੈਸੇਜ ਸ਼ੇਅਰ ਕਰ ਦੇਣਗੇ ਵੀ ਕਿਹੜੀ ਕਿਹੜੀ ਡਿਟੇਲ ਤੁਸੀਂ ਸ਼ੇਅਰ ਕਰਨੀ ਆ।
ਤੁਸੀਂ ਤੇ ਆਪ ਮੁਲਾਜ਼ਮ ਰਹੇ ਹੋ, ਪਹਿਲਾਂ ਨੌਕਰੀ ਕੀਤੀ ਆ। ਇੱਕ ਲੋਕਾਂ ਦੀ ਇਹ ਵੀ ਕੰਪਲੇਂਟ ਰਹਿੰਦੀ ਆ ਕਿ ਕਈ ਵਾਰ ਥਾਣਿਆਂ ਦੇ ਵਿੱਚ ਜਿਹੜੇ ਛੋਟੇ ਅਫਸਰ ਹੁੰਦੇ ਨੇ, ਮੁਲਾਜ਼ਮ ਹੁੰਦੇ ਨੇ, ਉਹ ਲੋਕਾਂ ਨੂੰ ਖੱਜਲ ਖੁਆਰ ਕਰਾਉਂਦੇ ਨੇ।
ਤੁਸੀਂ ਆਪਣੀ ਉਹ ਡਿਟੇਲ ਦਾ ਮੈਸੇਜ ਬਣਾ ਕੇ ਪਾ ਦਿਓ, ਟੀਮ ਤੁਹਾਡੀ ਹੈਲਪ ਕਰੇਗੀ, ਤੁਹਾਡਾ ਫੋਨ ਜਿਹੜਾ ਉਹ ਅਨਬਲੌਕ ਕਰ ਦੇਗੀ।
ਨਾ ਨਾ, ਉਹਨਾਂ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ। ਕਾਗਜ਼ ਪੱਤਰ ਜੇ ਪੂਰੇ ਕਿਸੇ ਨੂੰ ਖਰਾਬ ਨਹੀਂ ਕਰਦੇ। ਉਹਨਾਂ ਕੋਲ ਬਕਸਾ ਹੈ ਨੀਗਾ ਜਾਂ ਨੰਬਰ ਹੈ ਨੀਗਾ, ਬਿੱਲ ਹੈ ਨੀਗਾ, ਉਹ ਖਰਾਬ ਹੁੰਦੇ ਆ। ਦੂਜਿਆਂ ਕੋਈ ਨਹੀਂ ਖਰਾਬ ਕਰਦਾ, ਦੂਜਿਆਂ ਕੋਈ ਨਹੀਂ ਖਰਾਬ ਕਰਦਾ। ਮੈਂ ਬਹੁਤ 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 ਧੰਨਵਾਦ ਕਰਦਾ ਪੁਲਿਸ ਦਾ, ਉਹਨਾਂ ਦੀ ਮਿਹਰਬਾਨੀ, ਜਿੰਨਾ ਮੈਂ ਵੱਧ ਤੋਂ ਵੱਧ ਕਰ ਸਕਦਾ ਧੰਨਵਾਦ।
ਅਸੀਂ ਤੁਹਾਨੂੰ ਪਿੱਛੇ ਇੱਕ ਵਾਰੀ ਫੇਰ ਨਜ਼ਰ ਮਾਰ ਲਓ, ਜਿਨ੍ਹਾਂ ਲੋਕਾਂ ਨੂੰ ਮੋਬਾਈਲ ਮਿਲ ਚੁੱਕੇ ਨੇ ਔਰ ਨਾਲ ਹੀ ਉਹਨਾਂ ਨੂੰ ਇੱਕ OTP ਵੀ ਦਿੱਤਾ ਜਾਣਾ, ਜਿਸ ਦੇ ਨਾਲ ਉਹ ਫੋਨ ਜਿਹੜਾ ਅਨਬਲੌਕ ਹੋਊਗਾ। ਅਨਬਲੌਕ ਹੋਣ ਤੋਂ ਬਾਅਦ ਉਹ ਫੋਨ ਚੱਲਣਾ ਸਟਾਰਟ ਹੋਊਗਾ। ਤਾਂ ਲੋਕਾਂ ਦੇ ਚਿਹਰਿਆਂ 'ਤੇ ਇੱਕ ਜਿਹੜੀ ਖੁਸ਼ੀ ਆ, ਉਹ ਤੁਸੀਂ ਦੇਖ ਸਕਦੇ ਹੋ।
200 ਤੱਕ ਜਿਨ੍ਹਾਂ ਦਾ ਸੀਰੀਅਲ ਨੰਬਰ ਹੈ, ਉਹ ਆ ਜਾਓ ਜੀ ਅੱਗੇ 200।
ਤੁਸੀਂ ਦੇਖ ਸਕਦੇ ਹੋ, ਇੱਕ ਟੋਕਨ ਸਾਰਿਆਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ ਨੇ, ਜਿਸ ਦੇ ਆਧਾਰ ਦੇ ਉੱਪਰ ਤੁਹਾਨੂੰ ਜਿਹੜੇ ਨੇ ਉਹ ਫੋਨ ਦਿੱਤੇ ਜਾਣਗੇ। ਤਾਂ ਭੈਣੇ, ਤੁਹਾਨੂੰ ਫੋਨ ਮਿਲਿਆ?
ਹਾਂਜੀ।
ਕਦੋਂ ਦਾ ਗਵਾਚਿਆ ਸੀ?
ਕਾਫੀ ਟਾਈਮ ਦਾ ਗਵਾਚਿਆ ਸੀ।
ਕਿੰਨਾ ਕੁ ਸਮਾਂ ਹੋ ਗਿਆ?
8-9 ਮਹੀਨੇ।
8-9 ਮਹੀਨੇ ਹੋ ਗਏ।
ਹਾਂਜੀ।
ਕਿਹੜਾ ਫੋਨ ਸੀ ਤੁਹਾਡਾ?
ਵੀਵੋ 20 ਦਾ ਸੀਗਾ।
ਜਿਹੜਾ ਫੋਨ ਤੁਹਾਡੇ ਹੱਥ ਦੇ ਵਿੱਚ ਆ, ਇਹੀ ਫੋਨ ਮਿਲਿਆ ਤੁਹਾਨੂੰ?
ਹਾਂਜੀ ਹਾਂਜੀ।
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 ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਭੈਣ ਦੇ ਹੱਥ ਦੇ ਵਿੱਚ ਫੋਨ ਆ, ਕਾਫੀ ਸਮੇਂ ਤੋਂ ਗਵਾਚਿਆ ਸੀ, ਇਹਨਾਂ ਨੂੰ ਇਹ ਵੀ ਮਿਲ ਚੁੱਕਿਆ। ਤੇ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਇਸ ਕੰਮ ਨੂੰ?
ਵਧੀਆ ਦੇਖਦੀ ਹਾਂ, ਵਧੀਆ ਇਹ ਮਤਲਬ ਅੱਗੇ ਵੀ ਹੋਣਾ ਚਾਹੀਦਾ, ਜਿੱਦਾਂ ਸਾਨੂੰ ਫੋਨ ਮਿਲੇ, ਜਿਨ੍ਹਾਂ ਦੇ ਗਵਾਚੇ ਆ ਉਹਨਾਂ ਨੂੰ ਅੱਗੇ ਵੀ ਮਿਲਣੇ ਚਾਹੀਦੇ ਆ।
ਇਹ ਵੈਸੇ ਆਸ ਲਾ ਲਈ ਸੀ ਵੀ ਪਤਾ ਨਹੀਂ ਸਮਾਂ ਬਹੁਤ ਹੋ ਗਿਆ, ਪਤਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ।
ਹਾਂਜੀ, ਆਸ ਲੱਥੀ ਹੋਈ ਸੀਗੀ। ਮੈਨੂੰ ਜਦੋਂ ਕਾਲ ਆਈ, ਮੈਂ ਤਾਂ ਸਮਝ ਨਹੀਂ ਪਾਈ, ਮੈਂ ਕਿਹਾ ਇਹ ਕਿੱਦਾਂ ਹੋ ਗਿਆ, ਬਸ ਇਹੀ ਸੀਗਾ।
ਇੱਕ ਕਰਿਸ਼ਮਾ ਹੋਇਆ, ਹੈਰਾਨ ਹੋ ਗਏ।
ਹਾਂਜੀ ਹਾਂਜੀ।
Thank you ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਬਹੁਤ thank you.
ਤਾਂ ਲੋਕ ਖੁਸ਼ ਨੇ ਕਿਉਂਕਿ ਉਹਨਾਂ ਲੋਕਾਂ ਨੂੰ ਵੀ ਹੁਣ ਫੋਨ ਮਿਲੇ ਨੇ ਜਿਨ੍ਹਾਂ ਨੂੰ ਲੰਬਾ ਸਮਾਂ ਹੋ ਗਿਆ ਸੀ ਫੋਨ ਗਵਾਚਿਆ। ਤਾਂ ਅਸੀਂ ਵੀ ਪੁਲਿਸ ਦੇ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਪੁਲਿਸ ਅੱਗੇ ਤੋਂ ਵੀ ਲੋਕਾਂ ਦੇ ਨਾਲ ਇਸੇ ਹੀ ਤਰ੍ਹਾਂ ਦੀ ਦੋਸਤੀ ਬਣਾ ਕੇ ਰੱਖੂਗੀ। ਜੋ ਲੋਕਾਂ ਦੀਆਂ ਚੀਜ਼ਾਂ ਗੁੰਮ ਹੋ ਜਾਂਦੀਆਂ ਨੇ ਤਾਂ ਪੁਲਿਸ ਉਹਨਾਂ ਦੇ ਵਿੱਚ ਇੱਕ ਵਧੀਆ ਸ਼ਮੂਲੀਅਤ ਕਰਕੇ ਜਿਹੜੇ ਉਹਨਾਂ ਦੇ ਫੋਨ ਜਾਂ ਕੁਝ ਵੀ ਹੋਰ ਮਹਿੰਗੇ ਸਮਾਨ ਹੁੰਦੇ ਨੇ, ਤਾਂ ਇਸੇ ਹੀ ਤਰ੍ਹਾਂ ਮਿਹਨਤ ਦੇ ਨਾਲ ਲੋਕਾਂ ਕੋਲ ਪਹੁੰਚਦਾ ਕਰਨਗੇ। ਦੇਖਦੇ ਰਹੋ NTV Punjab Himachal Haryana. Cameraman Gurpreet ਦੇ ਨਾਲ ਕਸ਼ਮੀਰ ਸਿੰਘ ਗਿੱਲ।